ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮਦਿਨ ਅੱਜ ਭਾਜਪਾ ਵਰਕਰਾਂ ਵੱਲੋਂ ਲੁਧਿਆਣਾ ਦੇ ਜ਼ਿਲ੍ਹਾ ਦਫ਼ਤਰ ਵਿਖੇ ਮਨਾਇਆ ਗਿਆ। ਇਸੇ ਦੌਰਾਨ ਭਾਜਪਾ ਦੇ ਕੌਮੀ ਬੁਲਾਰੇ ਅਨਿਲ ਸਰੀਨ ਵੱਲੋਂ 100 ਦਿਨ ਦੇ ਕਾਰਜਕਾਲ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਦੱਸਿਆ ਗਿਆ ਕਿ ਇਹ ਪਹਿਲੀ ਸਰਕਾਰ ਹੋਵੇਗੀ ਜੋ ਆਪਣੇ ਕਾਰਜਕਾਲ ਦੇ ਇਹਨਾਂ ਦਿਨਾਂ ਦਾ ਬਿਊਰਾ ਦੇ ਰਹੀ ਹੈ, ਕਿਉਂਕਿ ਜੋ ਕੇਂਦਰ ਦੀ ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦੇ ਦੌਰਾਨ ਤੇਜ਼ੀ ਨਾਲ ਕੰਮ ਹੋ ਰਿਹਾ, ਕਿਸੇ ਸਰਕਾਰ ਵੇਲੇ ਨਹੀਂ ਹੋਇਆ। ਉਹਨਾਂ ਦੱਸਿਆ ਕਿ ਕਰੋੜਾਂ ਰੁਪਏ ਦੇ ਪ੍ਰੋਜੈਕਟ ਪਾਸ ਕੀਤੇ ਗਏ, ਨਾ ਸਿਰਫ ਕਿਸਾਨਾਂ ਲਈ ਸਗੋਂ ਮੱਧਮ ਵਰਗ ਦੇ ਲੋਕਾਂ ਲਈ ਵੀ ਰਾਹਤ ਦਿੱਤੀ ਗਈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ ਸਰ। ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਤੇ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ। ਅਸੀਂ ਸਾਰੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜਨਮ ਦਿਨ ਦੀ ਔਰ ਪ੍ਰਭੂ ਕੋਲੋਂ ਇਹ ਕਾਮਨਾ ਕਰਦੇ ਹਾਂ, ਵਾਹਿਗੁਰੂ ਦੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਲੰਬੀ ਆਯੂ, ਚੰਗੀ ਸਿਹਤ ਔਰ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਹੋਰ ਸ਼ਕਤੀ ਪ੍ਰਦਾਨ ਕਰਨ, ਤਾਂ ਕਿ ਜਿਸ ਤਰੀਕੇ ਦੇ ਨਾਲ ਉਹ ਸਮਾਜ ਦੇ ਹਰ ਵਰਗ ਨੂੰ ਲੈ ਕੇ ਦੇਸ਼ ਦੀ ਤਰੱਕੀ ਵੱਲ ਕੰਮ ਕਰ ਰਹੇ ਨੇ ਔਰ ਦੇਸ਼ ਹੀ ਨਹੀਂ ਵਿਦੇਸ਼ ਦੇ ਵਿੱਚ ਵੀ ਭਾਰਤ ਦਾ ਝੰਡਾ ਬੁਲੰਦ ਕਰ ਰਹੇ ਨੇ ਔਰ ਅੱਜ ਪੂਰੇ ਵਿਸ਼ਵ ਦੇ ਇੱਕ ਸ਼ਕਤੀਸ਼ਾਲੀ ਨੇਤਾ ਦੇ ਰੂਪ ਦੇ ਵਿੱਚ ਉੱਭਰੇ ਨੇ। ਪਰਮਾਤਮਾ ਉਹਨਾਂ ਨੂੰ ਹੋਰ ਸ਼ਕਤੀ ਬਖਸ਼ੇ ਔਰ ਇਸੇ ਤਰੀਕੇ ਦੇ ਨਾਲ ਸਾਡਾ ਭਾਰਤ ਦਾ ਨਾਂ ਵਿਸ਼ਵ ਵਿੱਚ ਰੋਸ਼ਨ ਕਰਦੇ ਰਹਿਣ ਔਰ ਸਾਡੇ ਸਾਰੇ ਭਾਰਤ ਵਾਸੀਆਂ ਦਾ ਮਾਰਗਦਰਸ਼ਨ ਕਰਦੇ ਰਹਿਣ, ਉਹਦੀ ਅਗਵਾਈ ਕਰਦੇ ਰਹਿਣ। ਸਾਡੀ ਇਹੀ ਉਹਨਾਂ ਨੂੰ ਅੱਜ ਦੇ ਦਿਹਾੜੇ ਤੇ ਕਾਮਨਾ ਹੈ। ਔਰ ਇੱਕ ਵਾਰੀ ਫੇਰ ਤੁਹਾਡੇ ਮਾਧਿਅਮ ਨਾਲ ਆਪਣੇ ਸਾਰੇ ਸਾਥੀਆਂ ਦੇ ਬਿਹਾਫ ਦੇ ਉੱਤੇ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਅਸੀਂ ਮੋਦੀ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਉਹਦੇ ਨਾਲ ਨਾਲ ਅੱਜ ਮੋਦੀ ਸਰਕਾਰ ਦੇ ਜਿਹੜੇ ਸਾਡੀ ਐਨਡੀਏ ਦੀ ਤੀਜੀ ਵਾਰੀ ਪ੍ਰਧਾਨ ਮੰਤਰੀ ਮੋਦੀ ਜੀ ਬਣੇ ਨੇ, ਉਹਦੇ 100 ਦਿਨ ਵੀ ਪੂਰੇ ਹੋਏ ਨੇ। ਔਰ ਇਹ 100 ਦਿਨ ਜਿਹੜੇ ਹੈਗੇ ਨੇ, ਜਿੱਦਣ ਹੀ ਉਹਨਾਂ ਨੇ ਸਹੁੰ ਚੱਕੀ ਸੀ, ਪਹਿਲੀ ਕੈਬਨਿਟ ਮੀਟਿੰਗ 'ਚ 100 ਦਿਨ ਦਾ ਟਾਰਗੇਟ ਫਿਕਸ ਕੀਤਾ ਸੀਗਾ ਕਿ ਅਸੀਂ ਕਿਸ ਤਰੀਕੇ ਨਾਲ ਦੇਸ਼ ਨੂੰ ਅੱਗੇ ਵਧਾਉਣਾ ਹੈ, ਦੇਸ਼ ਦੇ ਵਿੱਚ ਸਮਾਜ ਦੇ ਹਰ ਵਰਗ ਦਾ ਧਿਆਨ ਰੱਖਣਾ ਹੈ। ਔਰ ਇਹਨਾਂ 100 ਦਿਨਾਂ 'ਚ ਜਿਵੇਂ ਅਸੀਂ ਹਰ ਸਾਲ ਆਪਣਾ ਰਿਪੋਰਟ ਕਾਰਡ ਪਿਛਲੇ 10 ਸਾਲ ਲੈ ਕੇ ਆਏ ਹਾਂ, ਅਸੀਂ ਇਹ 100 ਦਿਨ ਦਾ ਵੀ ਆਪਣਾ ਰਿਪੋਰਟ ਕਾਰਡ ਅੱਜ ਜਨਤਾ ਦੇ ਸਾਹਮਣੇ ਲੈ ਕੇ ਆਏ ਹਾਂ। ਔਰ ਆਜ਼ਾਦੀ ਦੇ ਬਾਅਦ ਕਿਸੇ ਵੀ ਪੋਲੀਟੀਕਲ ਪਾਰਟੀ, ਚਾਹੇ ਕੋਈ ਵੀ ਸੱਤਾ 'ਚ ਰਹੀ ਹੈ, ਚਾਹੇ ਕੇਂਦਰ 'ਚ ਰਹੀ ਹੈ, ਚਾਹੇ ਰਾਜ 'ਚ ਰਹੀ ਹੈ, ਕਿਸੇ ਦੀ ਵੀ ਇੰਨੀ ਹਿੰਮਤ ਨਹੀਂ ਪਈ ਕਿ ਆਪਣੇ 100 ਦਿਨ ਦਾ ਜਾਂ 1 ਸਾਲ ਦਾ ਰਿਪੋਰਟ ਕਾਰਡ ਜਨਤਾ ਦੇ ਵਿੱਚ ਲੈ ਕੇ ਜਾਵੇ, ਕਿਉਂਕਿ ਜੇ ਕੰਮ ਕੀਤਾ ਤੇ ਲੈ ਕੇ ਜਾਵਾਂਗੇ। ਸੋ ਇਹ 100 ਦਿਨਾਂ ਦੇ ਵਿੱਚ ਜਿਹੜੇ ਅਸੀਂ ਮੁੱਖ ਕੰਮ ਕੀਤੇ ਨੇ ਸਾਡੀ ਮੋਦੀ ਸਰਕਾਰ ਨੇ, ਉਹਦੇ 'ਚ ਲਗਭਗ 15 ਲੱਖ ਕਰੋੜ ਦੇ ਪ੍ਰੋਜੈਕਟਸ ਨੂੰ ਅਪਰੂਵਲ ਦਿੱਤੀ ਗਈ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ 100 ਦਿਨ ਦੇ ਵਿੱਚ ਵੀ ਬਹੁਤ ਵੱਡਾ ਕੀਰਤੀਮਾਨ ਹੈਗਾ। ਜਿੱਥੇ ਆਪਾਂ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਦੀ ਗੱਲ ਕਰ ਲਈਏ, ਜਿਹਦੇ 'ਚ ਸੜਕਾਂ ਹੋ ਗਈਆਂ, ਰੇਲਵੇਜ਼ ਹੋ ਗਏ, ਪੋਰਟਸ ਹੋ ਗਏ, ਏਅਰਵੇਜ਼ ਹੋ ਗਏ, 3 ਲੱਖ ਕਰੋੜ ਰੁਪਏ ਤੋਂ ਵੱਧ ਦੇ ਪ੍ਰੋਜੈਕਟਸ ਦੀ ਜਿਹੜੇ ਹੈਗਾ ਉਹ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਨਾਲ ਨਾਲ ਜਿਵੇਂ ਤੁਸੀਂ ਜਾਣਦੇ ਹੋ ਕਿ ਰੂਰਲ ਕਨੈਕਟੀਵਿਟੀ ਸ਼ਹਿਰਾਂ ਨਾਲ ਅੱਛੀ ਰਵੇ, ਉਹਦੇ ਵਾਸਤੇ ਪ੍ਰਧਾਨ ਮੰਤਰੀ ਰੂਰਲ ਰੋਡ ਸਕੀਮ ਜਿਹੜੀ ਹੈਗੀ ਹੈ ਸਾਡੀ, ਗ੍ਰਾਮੀਣ ਸੜਕ ਯੋਜਨਾ ਜਿਹਨੂੰ ਕਹਿੰਦੇ ਆ, 62,500 ਕਿਲੋਮੀਟਰ ਸੜਕਾਂ ਲਗਭਗ 49,000 ਕਰੋੜ ਦੀ ਲਾਗਤ ਦੇ ਨਾਲ, ਉਹ 25,000 ਪਿੰਡ ਜਿਹੜੇ ਪਹਿਲਾਂ ਕਨੈਕਟਡ ਨਹੀਂ ਸੀ ਸ਼ਹਿਰਾਂ ਦੇ ਨਾਲ ਜਾਂ ਲਿੰਕ ਰੋਡਸ ਦੇ ਨਾਲ, ਉਹਨਾਂ ਨੂੰ ਕਨੈਕਟ ਕਰਨ ਦਾ ਇਹ ਟੀਚਾ ਜਿਹੜਾ ਹੈਗਾ ਵਾ ਲਿੱਤਾ ਗਿਆ, ਪ੍ਰੋਜੈਕਟ ਲਾਂਚ ਕੀਤਾ ਗਿਆ। ਔਰ ਜਿਹੜਾ ਆਲਰੇਡੀ ਐਗਜ਼ਿਸਟਿੰਗ ਰੋਡ ਨੈਟਵਰਕ ਹੈਗਾ, 50,600 ਕਰੋੜ ਦੀ ਲਾਗਤ ਦੇ ਨਾਲ ਉਸ ਨੂੰ ਹੋਰ ਸਟਰੈਂਥਨ ਕੀਤਾ ਜਾਏਗਾ ਔਰ 8 ਨੈਸ਼ਨਲ ਹਾਈ ਸਪੀਡ ਕੋਰੀਡੋਰਸ, ਜਿਹਦਾ ਲਗਭਗ 936 ਕਿਲੋਮੀਟਰ ਉਹਦਾ ਦਾਇਰਾ ਹੋਏਗਾ, ਇਹ ਨਵੇਂ ਪ੍ਰੋਜੈਕਟ ਜਿਹੜੇ ਹੈਗੇ ਅਸੀਂ ਲਾਂਚ ਕੀਤੇ ਨੇ। ਇਹਦੇ ਨਾਲ ਨਾਲ ਅਸੀਂ ਸਾਰੇ ਜਾਣਦੇ ਹਾਂ ਕਿ ਕਿਸਾਨ ਪ੍ਰਧਾਨ ਮੰਤਰੀ ਮੋਦੀ ਦੇ ਦਿਲ 'ਚ ਵਸਦਾ ਹੈ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਸਰਕਾਰ ਹੈ, ਕਿਸਾਨ ਪੱਖੀ ਸਰਕਾਰ ਹੈ ਔਰ ਹਮੇਸ਼ਾ ਕਿਸਾਨਾਂ ਦੀ ਚਿੰਤਾ ਕਰਦੀ ਹੈ ਕਿ ਉਸ ਨੂੰ ਕਿਸ ਤਰੀਕੇ ਨਾਲ ਉਹਦੀ ਫਸਲ ਦਾ ਵਾਜਬ ਮੁੱਲ ਮਿਲੇ, ਉਹਦੀ ਫਸਲ ਸਮੇਂ ਸਿਰ ਚੱਕੀ ਜਾਵੇ ਔਰ ਵੱਧ ਤੋਂ ਵੱਧ ਮੁੱਲ ਮਿਲੇ। ਔਰ ਕਿਸਾਨਾਂ ਦੇ ਉત્ਥਾਨ ਵਾਸਤੇ ਜਿਹੜਾ ਸੀ ਸਾਡੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਹੈ, ਉਹਦੀ 17ਵੀਂ ਕਿਸ਼ਤ ਜਿਹੜੀ ਹੈਗੀ ਹੈ ਲਗਭਗ 20,000 ਕਰੋੜ ਰੁਪਏ ਦੀ, ਉਹ ਵੀ ਅਸੀਂ ਇਸ 100 ਦਿਨ ਦੇ ਵਿੱਚ ਵਿੱਚ ਕਿਸਾਨਾਂ ਦੇ ਖਾਤੇ 'ਚ 2000 ਰੁਪਇਆ ਪਾਇਆ ਹੈਗਾ। ਔਰ ਇਹਦਾ ਜਿਹੜਾ ਹੈਗਾ ਲਗਭਗ 9.3 ਕਰੋੜ ਕਿਸਾਨਾਂ ਨੂੰ ਇਹਦਾ ਲਾਭ ਮਿਲਿਆ। ਇਹਦੇ ਨਾਲ ਅਸੀਂ ਖਰੀਫ ਦੀਆਂ ਜਿਹੜੀਆਂ ਫਸਲਾਂ ਹੁੰਦੀਆਂ ਨੇ ਇਸ ਸੀਜ਼ਨ ਦੀਆਂ, ਉਹਨਾਂ ਦੀ ਮਿਨੀਮਮ ਸਪੋਰਟ ਪ੍ਰਾਈਸ ਵੀ ਬੜੀ ਵਧਾ ਕੇ ਅਸੀਂ ਕਿਸਾਨਾਂ ਨੂੰ ਉਹਦਾ ਵਾਜਬ ਮੁੱਲ ਮਿਲੇ ਉਹਦੀ ਡਿਕਲੇਅਰ ਕੀਤਾ ਹੈਗਾ ਔਰ ਲਗਭਗ ਇਹ 2 ਲੱਖ ਕਰੋੜ ਰੁਪਏ ਦਾ ਫਾਇਦਾ ਜਿਹੜਾ ਹੈਗਾ ਵਾ ਉਹ ਕਿਸਾਨਾਂ ਨੂੰ ਇਹਦੇ ਤੋਂ ਮਿਲਣ ਵਾਲਾ ਹੈ। ਇਸ ਦੇ ਨਾਲ ਨਾਲ ਜਿਹੜਾ ਪਿਆਜ਼ ਔਰ ਬਾਸਮਤੀ ਦੇ ਐਕਸਪੋਰਟ ਦਾ ਇਸ਼ੂ ਚੱਲਦਾ ਰਹਿੰਦਾ, ਕਿਉਂਕਿ ਸਾਨੂੰ ਇੱਕ ਬੈਲੈਂਸ ਮੇਨਟੇਨ ਕਰਨਾ ਹੁੰਦਾ ਹੈ, ਉਹ ਮਿਨੀਮਮ ਐਕਸਪੋਰਟ ਪ੍ਰਾਈਸ ਜਿਹੜੀ ਅਨੀਅਨ ਔਰ ਬਾਸਮਤੀ ਦੇ ਸੀਗੀ, ਅਸੀਂ 40% ਤੋਂ ਘਟਾ ਕੇ ਉਹਨੂੰ 20% ਕਰ ਦਿੱਤਾ ਗਿਆ। ਔਰ ਇਹਦੇ ਨਾਲ ਨਾਲ ਆਪਣੇ ਦੇਸ਼ ਦੇ ਵਿੱਚ ਪਾਮ ਆਇਲ, ਸੋਇਆਬੀਨ, ਸਨਫਲਾਵਰ, ਇਹਦੀ ਉਹਨਾਂ ਨੂੰ ਵੱਧ ਮੁੱਲ ਮਿਲ ਸਕੇ, ਕਿਉਂਕਿ ਕਈ ਵਾਰੀ ਕਿਸੇ ਹੋਰ ਕੰਟਰੀਜ਼ ਦੇ ਵਿੱਚ ਜਿਹੜਾ ਹੈਗਾ ਰੇਟ ਘੱਟ ਹੁੰਦਾ ਤੇ ਸਾਡੇ ਕਿਸਾਨ ਨੂੰ ਉਹਦਾ ਨੁਕਸਾਨ ਹੁੰਦਾ। ਅਸੀਂ ਜਿਹੜੀ ਐਕਸਾਈਜ਼ ਡਿਊਟੀ ਇਹਦੇ ਤੇ ਹੈਗੀ ਹੈ, ਡਿਊਟੀ ਜਿਹੜੀ ਹੈਗੀ ਆ, ਉਹ 12% ਤੋਂ ਵਧਾ ਕੇ 32% ਕਰ ਦਿੱਤੀ, ਤਾਂ ਕਿ ਸਾਡੇ ਆਪਣੇ ਅੰਦਰ ਜਿਹੜੇ ਭਾਰਤ ਦੇ ਕਿਸਾਨ ਨੇ, ਜਿਹੜੇ ਉਹ ਪੈਦਾ ਕਰਨਗੇ, ਉਹਨਾਂ ਨੂੰ ਇਹਦਾ ਵਾਜਬ ਮੁੱਲ ਮਿਲ ਸਕੇ। ਔਰ ਇਸੇ ਤਰੀਕੇ ਨਾਲ ਰਿਫਾਈਨਡ ਆਇਲ ਜਿਹੜਾ ਹੈਗਾ ਵਾ, ਉਹ ਬਾਹਰੋਂ ਕਾਫੀ ਵੱਡੀ ਸੰਖਿਆ ਦੇ ਵਿੱਚ ਇੰਪੋਰਟ ਹੁੰਦਾ। ਉਹ 'ਤੇ ਅਸੀਂ ਡਿਊਟੀ ਜਿਹੜੀ ਹੈਗੀ ਹੈ 13 ਤੋਂ ਵਧਾ ਕੇ 35% ਕੀਤੀ, ਤਾਂ ਕਿ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹਨਾਂ ਨੂੰ ਫਸਲ ਦਾ ਵਾਜਬ ਮੁੱਲ ਮਿਲ ਸਕੇ ਔਰ ਉਹਨਾਂ ਦੀ ਫਸਲ ਜਿਹੜੀ ਹੈਗੀ ਹੈ ਅੱਛੇ ਤਰੀਕੇ ਨਾਲ ਹਿੰਦੁਸਤਾਨ 'ਚ ਵਿਕ ਸਕੇ। ਇਹਦੇ ਨਾਲ ਨਾਲ ਮੱਧਮ ਵਰਗ ਆ ਜਾਂਦਾ। ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਬਜਟ ਦੇ ਵਿੱਚ ਅਸੀਂ ਇਨਕਮ ਟੈਕਸ ਦੇ ਵਿੱਚ ਕਾਫੀ ਵੱਡੀ ਰਾਹਤ ਦਿੱਤੀ ਹੈ। 7 ਲੱਖ ਤੱਕ ਇਨਕਮ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਟੈਕਸ ਨਹੀਂ ਹੋਏਗਾ, ਜਿਸ ਦੇ ਨਾਲ ਲਗਭਗ ਜਿਹੜੇ ਨਵੀਂ ਸਲੈਬਸ ਆਈਆਂ ਨੇ, 17,500 ਦਾ ਕਰੀਬ ਲਗਭਗ ਜਿਹੜਾ ਹੈਗਾ ਹਰ ਇੱਕ ਵਿਅਕਤੀ ਨੂੰ ਉਹਦਾ ਲਾਭ ਮਿਲਣ ਵਾਲਾ ਹੈ। ਔਰ ਸੈਲਰੀਡ ਕਲਾਸ ਜਿਹੜੇ ਹੈਗੇ ਨੇ, ਉਹਨਾਂ ਨੂੰ ਜਿਹੜੀ ਸਟੈਂਡਰਡ ਡਿਡਕਸ਼ਨ 50,000 ਸੀ, ਉਸ ਨੂੰ ਅਸੀਂ ਵਧਾ ਕੇ 75,000 ਕਰਨ ਦਾ ਕੰਮ ਕੀਤਾ ਹੈ। ਉਹਦਾ ਵੀ ਉਹਨਾਂ ਨੂੰ ਟੈਕਸ ਦਾ ਜਿਹੜਾ ਹੈਗਾ ਲਾਭ ਮਿਲੇਗਾ। ਔਰ ਇਸੇ ਤਰੀਕੇ ਨਾਲ ਫੈਮਿਲੀ ਪੈਨਸ਼ਨ ਦੀ ਜਿਹੜੀ ਐਗਜ਼ੰਪਸ਼ਨ ਹੈਗੀ ਹੈ, ਅਸੀਂ ਉਸ ਨੂੰ ਵੀ 15,000 ਤੋਂ ਵਧਾ ਕੇ 25,000 ਕਰਨ ਦਾ ਕੰਮ ਕੀਤਾ ਹੈਗਾ। ਗਰੀਬ ਲੋਕਾਂ ਵਾਸਤੇ ਆਵਾਸ ਯੋਜਨਾ ਦਾ ਕੰਮ ਸਾਡਾ ਚੱਲ ਰਿਹਾ ਸੀਗਾ। ਅਸੀਂ 3 ਕਰੋੜ ਘਰ ਬਣਾਉਣ ਦਾ ਟੀਚਾ ਜਿਹੜਾ ਹੈਗਾ ਇਸ 100 ਦਿਨ ਦੇ ਵਿੱਚ ਅਸੀਂ ਰੱਖਿਆ ਹੈਗਾ, ਅਪਰੂਵ ਕੀਤਾ ਹੈਗਾ। 1 ਕਰੋੜ ਸ਼ਹਿਰੀ ਖੇਤਰ ਦੇ ਵਿੱਚ ਔਰ 2 ਕਰੋੜ ਜਿਹੜਾ ਹੈਗਾ ਵਾ ਗ੍ਰਾਮੀਣ ਖੇਤਰ ਦੇ ਵਿੱਚ, ਜਿਹਨੂੰ ਕਹਿੰਦੇ ਆ ਪੇਂਡੂ ਖੇਤਰ ਦੇ ਵਿੱਚ, ਅਸੀਂ 2 ਕਰੋੜ ਜਿਹੜੇ ਘਰ ਜਾ ਕੇ ਬਣਾਉਣ ਵਾਲੇ ਹਾਂ। ਔਰ ਹੁਣ ਤੱਕ ਅਸੀਂ 4 ਕਰੋੜ 27 ਲੱਖ ਤੋਂ ਵੱਧ ਜਿਹੜੇ ਹੈਗੇ ਆ ਘਰ ਜਿਹੜੇ ਹੈਗੇ ਨੇ ਗਰੀਬਾਂ ਨੂੰ ਬਣਾ ਕੇ ਦੇ ਚੁੱਕੇ ਹਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ। ਔਰ ਸੌਰ ਊਰਜਾ ਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਲਾਭ ਮਿਲ ਸਕੇ, ਜਿਵੇਂ ਪ੍ਰਧਾਨ ਮੰਤਰੀ ਦੱਸਿਆ ਸੀ ਕਿ ਤੁਹਾਡਾ ਬਿੱਲ ਜ਼ੀਰੋ ਆਏਗਾ, ਅਸੀਂ ਉਹ ਯੋਜਨਾ ਵੀ ਲੈ ਕੇ ਆਂਦੀ ਹੈ। ਔਰ ਮੈਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਜੂਨ ਤੋਂ ਅਗਸਤ, ਯਾਨੀ ਕਿ 3 ਮਹੀਨੇ ਦੇ ਵਿੱਚ ਵਿੱਚ 2.5 ਲੱਖ ਘਰਾਂ ਨੂੰ ਇਸ ਦਾ ਲਾਭ ਮਿਲ ਚੁੱਕਾ ਹੈ ਔਰ ਇਹ ਅੱਗੇ ਵੀ ਹੋਰ ਅੱਗੇ ਵਧੇਗਾ। ਅਸੀਂ ਸਭ ਜਾਣਦੇ ਹਾਂ ਕਿ ਪੂਰੇ ਵਿਸ਼ਵ ਵਿੱਚ ਇੱਕ ਮੰਦੀ ਦਾ ਦੌਰ ਚੱਲਦਾ ਪਿਆ, ਲੇਕਿਨ ਹਿੰਦੁਸਤਾਨ ਦੀ ਇਕਨੋਮੀ ਸਟੇਬਲ ਹੈਗੀ। ਲੇਕਿਨ ਉਹਦੇ ਵਿੱਚ ਜਿਹੜੇ ਸਟਾਰਟਅਪਸ, ਜਿਹੜੇ ਨਵੇਂ ਨੌਜਵਾਨ ਆਪਣੇ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਰਾਹਤ ਅਸੀਂ ਦਿੱਤੀ ਹੈ ਕਿ ਜਿਹੜਾ 2012 ਤੋਂ 31% ਐਂਜਲ ਟੈਕਸ ਲੱਗਦਾ ਸੀਗਾ, ਅਸੀਂ ਉਸ ਨੂੰ ਸਮਾਪਤ ਕਰਕੇ ਸਟਾਰਟਅਪ ਜਿਹੜੇ ਲੋਕ ਲਗਾਉਣਾ ਚਾਹੁੰਦੇ ਨੇ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈਗੀ ਇਹਦੇ ਨਾਲ ਮਿਲਣ ਵਾਲੀ ਹੈ। ਔਰ ਉਹਦੇ ਨਾਲ ਨਾਲ ਜਿਹੜੇ ਸਾਡੇ ਛੋਟੇ ਉਦਮੀ ਨੇ, ਅੱਗੇ ਅਸੀਂ ਮੁਦਰਾ ਜਿਹੜੀ ਯੋਜਨਾ ਸਾਡੀ ਚੱਲਦੀ ਪਈ ਸੀ, ਉਹਦੇ 10 ਲੱਖ ਤੱਕ ਦੀ ਮੁਦਰਾ ਯੋਜਨਾ ਦਾ ਸੀਗਾ। ਹੁਣ ਅਸੀਂ ਲਿਮਿਟ ਅਸੀਂ ਵਧਾ ਕੇ 20 ਲੱਖ ਕਰ ਦਿੱਤੀ, ਜਿਹਦੇ ਵਿੱਚ ਉਹਨੂੰ ਬਿਨਾਂ ਕਿਸੇ ਕੋਲੈਟਰਲ ਸਿਕਿਉਰਿਟੀ ਦੇ ਜਿਹੜੇ ਵੀ ਉਦਮ ਲਗਾਉਣਾ ਚਾਹੁੰਦੇ ਨੇ, ਉਹਨਾਂ ਨੂੰ 20 ਲੱਖ ਤੱਕ ਦਾ ਲੋਨ ਜਿਹੜਾ ਹੈਗਾ ਵਾ ਉਹ ਇਸ ਤੋਂ ਮਿਲੇਗਾ। ਇਸ ਦੇ ਨਾਲ ਚੱਲਦੇ ਹੋਏ ਨੌਜਵਾਨਾਂ ਵਾਸਤੇ ਉਹਨਾਂ ਦੀ ਆਏ ਦਾ ਸਾਧਨ ਬਣਨਾ ਚਾਹੀਦਾ ਹੈ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਜਾਂ ਰੋਜ਼ਗਾਰ ਦੇ ਸਾਧਨ ਉਪਲਬਧ ਹੋਣ। 2 ਲੱਖ ਕਰੋੜ ਦਾ ਪੈਕੇਜ ਜਿਹੜਾ ਹੈਗਾ ਵਾ ਉਹ ਪ੍ਰਧਾਨ ਮੰਤਰੀ ਜੀ ਨੇ ਘੋਸ਼ਣਾ ਕੀਤੀ ਹੈ, EMPLOYMENT package, ਜਿਹਦੇ ਵਿੱਚ ਜਿਹੜਾ ਹੈਗਾ ਵਾ ਕਿ ਅਗਲੇ ਸਾਲਾਂ ਦੇ ਵਿੱਚ ਉਹ ਆਪਣਾ ਰੋਜ਼ਗਾਰ ਕਮਾ ਸਕਣ, ਇਹਦੀ ਇੱਕ ਵਿਵਸਥਾ ਕੀਤੀ ਗਈ ਹੈ। 1 ਕਰੋੜ ਨੌਜਵਾਨਾਂ ਨੂੰ ਟੌਪ ਦੀਆਂ ਜਿਹੜੀਆਂ ਕੰਪਨੀਆਂ ਨੇ ਸਾਡੀਆਂ, ਉਹਨਾਂ 'ਚ ਇੰਟਰਨਸ਼ਿਪ ਦਿੱਤੀ ਜਾਏਗੀ ਔਰ ਨਾਲ ਉਹਨਾਂ ਨੂੰ ਵਨ ਟਾਈਮ ਅਸਿਸਟੈਂਸ ਵੀ ਦਿੱਤੀ ਜਾਏਗੀ। ਉਹਨਾਂ ਨੂੰ ਇੰਟਰਨਸ਼ਿਪ ਕਰਦੇ ਹੋਏ ਪੈਸੇ ਵੀ ਦਿੱਤੇ ਜਾਣਗੇ ਤਾਂ ਕਿ ਉਹ ਵੱਡੀਆਂ ਕੰਪਨੀ ਦੇ ਵਿੱਚ ਕੰਮ ਸਿੱਖ ਕੇ ਆਪਣੇ ਕੰਮ ਸ਼ੁਰੂ ਕਰ ਸਕਣ। ਔਰ ਇਹਦੇ ਨਾਲ ਨਾਲ ਲਗਭਗ 20 ਲੱਖ ਨੌਜਵਾਨਾਂ ਨੂੰ ਅਸੀਂ ITIs ਨੂੰ ਹੋਰ ਅਪਗ੍ਰੇਡ ਕਰਕੇ 1000 ITIs ਜਿਹੜੇ ਹੈਗੇ ਨੇ ਉਹਨੂੰ ਅਸੀਂ ਅਪਗ੍ਰੇਡ ਕਰਾਂਗੇ, ਜਿਹਦੇ ਨਾਲ ਲਗਭਗ 20 ਲੱਖ ਨੌਜਵਾਨਾਂ ਨੂੰ ਉੱਥੋਂ ਅੱਛੀ ਟ੍ਰੇਨਿੰਗ ਮਿਲ ਕੇ ਉਹ ਆਪਣੇ ਸਵੈ ਰੋਜ਼ਗਾਰ ਵੱਲ ਵੱਧ ਸਕਣ। ਜੇ ਨੌਜਵਾਨਾਂ ਦੀ ਗੱਲ ਕਰਦੇ ਹਾਂ ਤੇ ਭੈਣਾਂ ਵੀ ਸਾਡੀਆਂ ਵੱਧ ਚੜ੍ਹ ਕੇ ਦੇਸ਼ ਦੀ ਤਰੱਕੀ 'ਚ ਹਿੱਸਾ ਪਾ ਰਹੀਆਂ ਨੇ। ਔਰ ਅਸੀਂ ਲੱਖਪਤੀ ਦੀਦੀ ਦਾ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਇਨੀਸ਼ੀਏਟਿਵ ਲਿੱਤਾ, ਉਹਦੇ ਮੁਤਾਬਕ ਅਸੀਂ 11 ਲੱਖ ਨਵੀਆਂ ਲੱਖਪਤੀ ਦੀਦੀਜ਼ ਦਾ ਟੀਚਾ ਜਿਹੜਾ ਹੈਗਾ ਵਾ ਇਸ ਸਮੇਂ ਦੇ ਵਿੱਚ ਰੱਖਿਆ ਆਪਣੇ ਕੋਲੇ। ਔਰ ਅਸੀਂ ਉਮੀਦ ਕਰਦੇ ਹਾਂ ਕਿ 1 ਕਰੋੜ ਲੱਖਪਤੀ ਦੀਦੀ ਜਿਹੜੀਆਂ ਹੈਗੀਆਂ, 1 ਲੱਖ ਰੁਪਈਆ ਪਰ ਈਅਰ ਦੀ ਆਮਦਨ ਜਿਹੜੀ ਹੈਗੀ ਉਹਨਾਂ ਨੂੰ ਇਹ ਤੋਂ ਹੋ ਸਕੇ, ਇਸ ਕੰਮ ਵਾਸਤੇ ਅਸੀਂ ਕਰ ਰਹੇ ਹਾਂ। ਉਹਦੇ ਨਾਲ ਨਾਲ ਸਾਡੇ ਸੀਨੀਅਰ ਸਿਟੀਜ਼ਨਸ ਬਜ਼ੁਰਗ ਨੇ ਔਰ ਬਹੁਤ ਸਾਰਾ ਆਪਾਂ ਦੇਖਦੇ ਹਾਂ ਕਿ ਜੇ ਆਪਾਂ ਆਪਣੀ ਹੈਲਥ ਇੰਸ਼ੋਰੈਂਸ ਵੀ ਕਰਾਉਂਦੇ ਹਾਂ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਹੈਲਥ ਇੰਸ਼ੋਰੈਂਸ ਨਹੀਂ ਹੋ ਪਾਉਂਦੀ। ਪ੍ਰਧਾਨ ਮੰਤਰੀ ਜੀ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿੱਤਾ ਕਿ 70 ਸਾਲ ਤੋਂ ਉੱਤੇ ਜਿੰਨੇ ਵੀ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਆਯੁਸ਼ਮਾਨ ਭਾਰਤ ਸਕੀਮ ਦੇ ਤਹਿਤ 5 ਲੱਖ ਤੱਕ ਦਾ ਮੁਫਤ ਬੀਮਾ ਉਹਨਾਂ ਦਾ ਕੀਤਾ ਜਾਏਗਾ, ਯਾਨੀ ਕਿ 5 ਲੱਖ ਤੱਕ ਦਾ ਉਹਨਾਂ ਨੂੰ ਮੁਫਤ ਜਿਹੜਾ ਹੈਗਾ ਇਲਾਜ ਦਾ ਸੁਵਿਧਾ ਮਿਲੇਗੀ। ਇਹਦੀ ਘੋਸ਼ਣਾ ਜਿਹੜੀ ਹੈਗੀ ਇਹ ਕਰਤੀ ਹੈ। ਲਗਭਗ 6 ਕਰੋੜ ਦੇ ਕਰੀਬ ਜਿਹੜੇ ਸਾਡੇ ਬਜ਼ੁਰਗ ਨੇ, 70 ਸਾਲ ਤੋਂ ਉੱਪਰ ਨੇ, ਉਹਨਾਂ ਨੂੰ ਇਹਦਾ ਲਾਭ ਮਿਲਣ ਵਾਲਾ ਹੈ। ਹੁਣ ਹਸਪੀਟਲਸ ਦੇ ਵਿੱਚ ਲਾਭ ਤਾਂ ਤੁਸੀਂ ਦੇ ਰਹੇ ਹੋ, ਡਾਕਟਰਸ ਕਿੱਥੋਂ ਆਉਣਗੇ? ਅਸੀਂ ਮੈਡੀਕਲ ਇਨਫਰਾਸਟ੍ਰਕਚਰ ਤੇ ਵਧਾ ਰਹੇ ਹਾਂ ਤੇ ਉਹਦੇ ਵਾਸਤੇ ਡਾਕਟਰਸ ਦੀ ਵੀ ਲੋੜ ਹੈ। ਉਹਦੇ ਵਾਸਤੇ ਲਗਭਗ 75,000 ਜਿਹੜੀਆਂ ਮੈਡੀਕਲ ਸੀਟਾਂ ਜਿਹੜੀਆਂ ਹੈਗੀਆਂ ਨੇ, ਅਸੀਂ ਜਿਹੜੀਆਂ ਹੈਗੀਆਂ ਨੇ ਉਸ ਨੂੰ ਜਿਹੜਾ ਹੈਗਾ ਵਾ ਇਸ ਦੌਰਾਨ ਜਿਹੜਾ ਹੈਗਾ ਵਾਧਾ ਕਰਨ ਦਾ ਨਿਰਣਾ ਕੀਤਾ ਹੈ।
ਔਰ ਇਹ ਸਾਰੇ ਚੀਜ਼ਾਂ ਤੁਹਾਡੇ ਸਾਹਮਣੇ ਕੁਝ ਬਿੰਦੂ ਰੱਖੇ ਨੇ ਮੈਂ। ਅਸੀਂ ਤੁਹਾਨੂੰ ਜਿਹੜਾ ਪੂਰੇ ਦੇ ਪੂਰੇ ਇਹ ਕੁਝ ਵੀ, ਕਿਉਂਕਿ ਸਮਾਂ ਨਹੀਂ ਤੇ ਜੇ ਮੈਂ ਐਕਸਪਲੇਨ ਕਰਨ ਲੱਗਾ ਜੋ ਜੋ ਅਸੀਂ ਇਸ 100 ਦਿਨ 'ਚ ਕੰਮ ਕੀਤੇ ਨੇ, ਲਗਭਗ ਮੈਨੂੰ 2.5 ਘੰਟੇ ਚਾਹੀਦੇ ਨੇ ਉਸ ਨੂੰ ਐਕਸਪਲੇਨ ਕਰਨ ਵਾਸਤੇ। ਅਸੀਂ ਉਹਦੀ PDF ਜਿਹੜੀ ਹੈਗੀ ਆ ਪੁਆਇੰਟ ਵਾਈਜ਼, ਉਹ ਵੀ ਤੁਹਾਨੂੰ ਇਹਦੇ ਨਾਲ ਅਸੀਂ ਮੇਲ ਕਰ ਦਿਆਂਗੇ ਜਾਂ WhatsApp ਕਰ ਦਿਆਂਗੇ। ਔਰ ਮੈਂ ਇਹ ਕਹਿ ਸਕਦਾ ਕਿ ਦੇਸ਼ ਦੀ ਤਰੱਕੀ ਵਾਸਤੇ ਇਹ 100 ਦਿਨ ਜਿਹੜੇ ਕਿ ਸਵਰਨਮਈ ਸਾਬਤ ਹੋਣ ਵਾਲੇ ਨੇ, ਇੱਕ ਮੀਲ ਪੱਥਰ ਸਾਬਤ ਹੋਏਗਾ ਦੇਸ਼ ਦੀ ਤਰੱਕੀ ਵਾਸਤੇ। ਜਿਸ ਤਰੀਕੇ ਨਾਲ ਗਰੀਬ ਦੀ, ਕਿਸਾਨ ਦੀ, ਨੌਜਵਾਨ ਦੀ, ਭੈਣਾਂ ਦੀ, ਇੰਡਸਟਰੀ ਦੀ, ਹਰ ਵਿਅਕਤੀ ਦੀ ਚਿੰਤਾ ਜਿਹੜੀ ਹੈ, ਚਾਹੇ ਦਲਿਤ ਹੋਣ ਚਾਹੇ ਦੂਸਰੇ ਹੋਣ, ਜਿਹੜੀ ਚਿੰਤਾ ਪ੍ਰਧਾਨ ਮੰਤਰੀ ਜੀ ਨੇ ਕੀਤੀ ਹੈ 100 ਦਿਨਾਂ ਦੇ ਵਿੱਚ, ਮੈਂ ਸਮਝਦਾ ਕਿ ਜਿਸ ਰਫਤਾਰ ਦੇ ਨਾਲ ਇਹ ਕੰਮ ਕੀਤਾ ਹੈਗਾ, ਇਹ ਪਿਛਲੀ ਦੋ ਜਿਹੜੀ ਸਾਡੀ ਟਰਮਸ ਰਹੀਆਂ ਉਹਨਾਂ ਨਾਲੋਂ ਕਿਤੇ ਜ਼ਿਆਦਾ ਇੱਕ ਰਫਤਾਰ ਜਿਹੜੀ ਹੈਗੀ ਹੈ, ਇਸ ਵਾਰੀ ਮੋਦੀ ਉਸ ਤੇਜ਼ੀ ਨਾਲ ਕੰਮ ਕਰ ਰਹੇ ਨੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਦੇਸ਼ ਦੇ ਨਾਗਰਿਕਾਂ ਨੂੰ ਉਹਨਾਂ ਨੂੰ ਸਹੀ ਉਹਨਾਂ ਦਾ ਜੀਵਨ ਪੱਧਰ ਅਸੀਂ ਸਹੀ ਮਾਇਨੇ ਦੇ ਵਿੱਚ ਉੱਪਰ ਚੱਕ ਸਕੀਏ, ਇਹਦੇ ਵਾਸਤੇ ਇੱਕ ਪ੍ਰਯਾਸ ਕੀਤਾ। ਅਸੀਂ ਆਪਣੇ 100 ਦਿਨ ਦਾ ਰਿਪੋਰਟ ਕਾਰਡ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਹੁਣ ਜੇ ਕੋਈ ਤੁਹਾਡਾ ਪ੍ਰਸ਼ਨ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ।